ਸਤਿ ਸ੍ਰੀ ਅਕਾਲ ਜੀ ਸਾਡੇ ਵੱਲੋਂ, ਜਾਣੀ ਕਿ sangha family ਵੱਲੋਂ ਅੱਜ ਦੇ ਬਲੌਗ 'ਚ ਤੁਹਾਡਾ ਸਵਾਗਤ ਹੈ। ਅੱਜ ਆਪਣੇ ਹੈਗਾ ਜੀ ਜਿਹੜੇ ਜਿਹੜੇ ਪਿੰਡਾਂ 'ਚ ਪਤਾ ਹੋਣਾ ਸਾਰਿਆਂ ਨੂੰ ਜਿਹੜੇ ਗੁੱਗਾ ਪੂਜਦੇ ਆ, ਤੇ ਅੱਜ ਵੀ ਆਪਾਂ ਵੀ ਚੱਲੇ ਆ ਗੁੱਗਾ ਪੂਜਣ। ਤੇ ਹੈਰੀ ਚੱਲਾ ਆ ਦੁਕਾਨ ਖੋਲਣ, ਇਹਨੂੰ ਕਿਹਾ ਆ ਜਾ ਨਾਲ ਚੱਲ, ਕਹਿੰਦਾ ਨਹੀਂ। ਇਹ ਹੁਣ ਇਹਨੂੰ ਨਾਲ ਲੈ ਕੇ ਚੱਲਾ ਆ, ਨਾਲ ਲੈ ਕੇ ਚੱਲਾਂ ਇਹਨੂੰ ਚਲਾਉਣ ਦੇ, ਤੂੰ ਆਪ ਮਗਰ ਬੈਠ, ਤੇਰਾ ਲਾਇਸੈਂਸ ਨਹੀਂ ਬਣਿਆ, ਉਹਦਾ ਲਾਇਸੈਂਸ ਬਣਿਆ ਆ। ਇੱਧਰ ਆ ਪਹਿਲਾਂ, ਅੰਦਰ ਆ ਜਾ। ਇਹ ਤੁਹਾਨੂੰ ਦਿਖਾਉਣੇ ਕਿੱਦਾਂ ਅਸੀਂ ਥੜੀਆਂ ਤੋਂ ਮਤਲਬ ਥੱਲੇ ਨੂੰ ਉਤਾਰੀ ਦਾ ਮੋਟਰਸਾਈਕਲ। ਬਹੁਤ ਔਖਾ ਭਰਾਵਾ, ਥਾਂ ਪਹਿਲਾਂ ਘਰਦਿਆਂ ਨੇ ਇੰਨੀ ਉੱਪਰ, ਇਹਦਾ ਹਾਰਡ ਹੋਣੇ ਹੁੰਦੇ ਇੰਨੀ ਦੂਰ ਤੋਂ ਉੱਪਰ ਤਾਂ ਘਰ ਪਾਇਆ। ਪਹਿਲਾਂ ਚੱਲ ਅੰਦਰ, ਇੱਥੇ ਚੱਲ ਅੰਦਰ, ਬਹਿ ਜਾ ਇੱਥੇ।
ਬਹੁਤ ਵੱਟਾ ਆ ਇੱਧਰ ਅੱਜ।
ਹੈਂ, ਉਹ ਕੋਈ ਨਹੀਂ ਨਿਕਲ ਜਾਣਾ। ਬਹਿ ਲੈ ਇੱਧਰ ਆ। ਏਦਾਂ ਲਾਉਣਾ ਪੈਂਦਾ ਡੇਲੀ ਮੋਟਰਸਾਈਕਲ। ਓਕੇ, ਹੈਰੀ ਚੱਲ ਗਿਆ। ਹੁਣ ਆਹ ਕੱਲ੍ਹ ਦੀ ਮੋਟਰ ਵੀ ਕੱਢੀ, ਅੱਜ ਆ ਕੇ ਨਵੀਂ ਮੋਟਰ ਵੀ ਲਿਆਉਣੀ। ਬੈਲਾ ਦੇ ਦੀ। ਇੱਧਰ ਆ ਜਾ ਤੈਨੂੰ ਕਾਲੂ ਆ ਗਿਆ ਲੱਗਦਾ। ਉਹਦੀ ਨੰਨੂ ਬਹੁਤ ਖੇਲਦੀ ਹੁੰਦੀ ਇਹਨਾਂ।
ਖਰਾਬ ਮੈਤਰੀ ਆ ਗਏ, ਆ ਜਾ ਆ ਜਾ। ਇੱਕ ਵੱਡਾ ਮੈਤਰੀ ਪਿੱਛੇ ਤੁਰਿਆ ਆਉਂਦਾ ਵਾ ਕਾਰੀਗਰ ਆਪਣਾ ਉਸਤਾਦ ਜੀ ਆਪਣਾ।
ਹੂੰ ਮਿਸਤਰੀ ਵੀ ਆ ਗਏ ਆ।
ਹੋਰ ਜੀ ਮਾਣਾ ਜੀ।
ਠੀਕ ਆ।
ਕਾਲੂ ਆ ਗਿਆ ਆ। ਆ ਜਾਓ, ਖਾ ਲਓ ਫੇ। ਆ ਪਰੌਂਠਾ ਕੰਮ ਬਣੇ ਆ।
ਇੱਕ ਚਾਹ ਨਾਲ ਪਰੌਂਠਾ ਖਾ ਕੇ ਤਾਂ ਹੁਣ ਚੱਲੀ ਗੁੱਗਾ ਪੂਜਣ ਚੱਲੇ ਆ, ਤੇ
ਆ ਜਾ, ਉਹਨੂੰ ਦਊਂਗੀ ਤੇ ਫੇਰ ਤੇਰੀ ਜਾਨ ਪਾ
ਆ ਭਾਂਡੇ ਇੰਨੇ, ਮੋਟਰ ਚੱਲਦੀ ਨੇ
ਫੇਰ ਦੇਖਦੇ
ਅੱਜ ਗੁੱਗਾ ਪੂਜਣਾ, ਸੇਵੀਆਂ ਖਾਣੀਆਂ ਆ, ਸਾਨੂੰ ਮੰਨੂ ਨੇ ਆਣ ਕੇ ਬਣਾ ਕੇ ਦੇਣੀਆਂ ਆ।
ਭਾਂਡੇ।
ਕੀ ਹੈਂ
ਅਸੀਂ ਸੇਵੀਆਂ। ਗੁੱਗਾ ਪੂਜਣਾ ਅਸੀਂ ਅੱਜ।
ਹਾਂ, ਤੇ ਤੂੰ ਨਹੀਂ ਜਾਣਾ?
ਹੂੰ। ਪਹਿਲਾਂ ਮੈਂ ਚੱਲ ਤੁਸੀਂ ਪੂਜ ਆਵੋ, ਮੈਂ ਤਾਂ ਆਉਂਦਿਆਂ ਨੂੰ ਭਾਂਡੇ ਭੁੰਡੇ ਮਾਂਜਦੀ ਆ, ਕੰਮ ਕਰਦੀ ਆ।
ਹਾਂ, ਕੰਮ ਕਰਦੀ ਸਾਰਾ। ਚਲੋ ਵਧੀਆ, ਸਰੀਰ ਹਿਲਦਾ ਰਹਿੰਦਾ। ਪਾਣੀ ਨਾ ਭਰਾਵਾ ਮੁਕਾ ਦੇ, ਅੱਗੇ ਮੋਟਰ ਤਾਂ ਪਾਉਣੀ ਆ ਹਜੇ।
ਨਹੀਂ ਮਕਾਉਂਦੀ, ਨਹੀਂ ਮਕਾਉਂਦੀ।
ਚਲੋ ਠੀਕ ਆ ਕੇ ਸਮਾਨ ਸਮੂਨ ਲਿਆਉਣੇ ਫਿਰ ਦੇ ਦੇ ਚੰਗਾ ਨੰਨੂ।
ਆਹੋ, ਆਹ ਪਰੌਂਠਾ ਚਾਹ ਤੁਹਾਡਾ।
ਜੋ ਸਾ ਚਾਹ ਨਾਲ ਪਰੌਂਠਾ ਖਾ ਕੇ ਤੁਰੀਏ।
ਸਮਾਨ ਬਣਾ ਲਿਆ ਆ, ਇੱਧਰ ਪਾ ਲਿਆ ਸਾਰਾ।
ਲਓ ਜੀ, ਸਾਡੇ ਪਿੰਡਾਂ 'ਚ ਇੱਦਾਂ ਗੁੱਗਾ ਪੂਜਦੇ ਆ। ਸਾਰੇ ਪਿੰਡਾਂ 'ਚ ਇੱਦਾਂ ਹੀ ਹੋਣੇ, ਆਪਣੇ ਆਪਣੇ ਵੱਖਰੇ ਵੱਖਰੇ ਰੀਤੀ ਰਿਵਾਜ ਹੁੰਦੇ ਆ। ਗੁੱਗੇ ਜ਼ਾਹਰ ਪੀਰ ਦੀ ਫੋਟੋ ਆ ਵਿੱਚ। ਇੱਦਾਂ ਧਾਗਾ ਵੀ ਬੰਨ੍ਹਦੇ ਇੱਥੇ। ਵਾਹਿਗੁਰੂ ਸਤਿਨਾਮ ਸੱਚੇ ਪਾਤਸ਼ਾਹ। ਸੇਵੀਆਂ ਪਾ ਦੇਣੀਆਂ।
ਸਭ ਤੇ ਚੜ੍ਹਦੀ ਕਲਾ ਕਰਕੇ।
ਤੇ ਆਟੇ ਦੀ ਕੁੜੀ ਦੀ
ਹੂੰ
ਹਾਏ, ਇੱਧਰ ਤਾਂ ਬਹੁਤ ਆ।
ਜਿੱਦਾਂ ਇੱਥੇ ਆਟਾ ਕਿੰਨੀ ਵਾਰੀ ਮੰਨੂ ਘੁਮਾਈ ਦਾ?
ਸੱਤ ਵਾਰੀ, ਸੱਤ ਵਾਰੀ।
ਸੱਤ ਵਾਰੀ ਘੁਮਾਉਣਾ। ਹੁਣ ਦੂਰ ਹੋ ਗਿਆ, ਅੱਗੇ ਰੁੱਖ ਲਾਗੇ ਹੁੰਦਾ ਸੀ ਨਾ ਇੱਕ।
ਨਹੀਂ, ਉੱਥੇ ਹੀ ਸੀ।
ਹੂੰ
ਰੁੱਖ ਰੁੱਖ ਕਿੱਦਾਂ ਦੂਰ ਹੋ ਜੇ।
ਪਰਿਓਂ ਦੀ ਕਰਨਾ ਸੀ ਤੂੰ ਨਿਸ਼ਾਨ ਸਾਹਿਬ
ਹਾਂ, ਚੱਲ ਕੋਈ ਨੀ, ਹੁਣ ਇੱਦਾਂ ਹੋ ਗਿਆ।
ਦਾ ਸੱਤ ਵਾਰੀ। ਕਈ ਲੋਕ ਨਹੀਂ ਵੀ ਪੂਜਦੇ ਗੁੱਗਾ, ਪਰ ਸਾਡੇ ਪਿੰਡਾਂ 'ਚ ਪੂਜਦੇ ਆ। ਕਈਆਂ ਨੇ ਕਹਿਣਾ ਨਹੀਂ ਇਹ ਪਖੰਡ ਆ ਜਾਂ ਜੋ ਆ। ਅਸੀਂ ਵੀ ਗੁਰੂ ਗ੍ਰੰਥ ਸਾਹਿਬ ਨੂੰ ਮੰਨਦੇ, ਪਰ ਜੋ ਰੀਤੀ ਰਿਵਾਜ ਚੱਲਦੇ ਆ, ਇਹ 'ਚ ਕੋਈ ਮਾੜੀ ਗੱਲ ਨਹੀਂ ਗੀ ਵੀ ਆਪਾਂ ਕਿਹੜਾ ਕਿਸੇ ਦਾ ਮਾੜਾ ਕਰਨਾ। ਸਮਾਂ ਕਿਸੇ ਦੇ ਮੂੰਹ 'ਚ ਚੀਜ਼ਾਂ ਪੈਣੀਆਂ, ਕਿਸੇ ਨਾ ਕਿਸੇ ਨੇ ਖਾਣਾ ਪੀਣਾ। ਲਓ ਜੀ, ਹੁਣ ਅਸੀਂ ਆਪਣੀ ਜਗ੍ਹਾ 'ਤੇ ਵੀ ਮੱਥਾ ਟੇਕ ਲਿਆ। ਜਿੱਦਾਂ ਸ਼ਹੀਦਾਂ ਸਾਡੀ ਆਹ ਜਗ੍ਹਾ ਆ, ਕਾਫੀ ਖੁੱਲ੍ਹੀ ਬਣੀ ਆ। ਜਿੱਦਾਂ ਰਿੱਛਲ ਭਾਰੀ ਦੀ ਵੀ ਜਗ੍ਹਾ ਹੈ ਤੇ ਵਧੀਆ ਖੁੱਲ੍ਹੀ ਡੁੱਲੀ ਢਾਈ ਕਨਾਲ ਦੇ ਵਿੱਚ ਆ ਇਹ ਜਗ੍ਹਾ ਕਾਫੀ। ਤੇ ਉਹ ਜਿੱਦਾਂ ਬਰਾਂਡਾ ਕਾਫੀ ਵੱਡਾ ਬਣਾਇਆ, ਜਿੱਦਾਂ ਬਹਿਣ ਉੱਠਣ ਨੂੰ ਮੀਂਹ ਕਣੀ ਕੁਛ ਆਵੇ ਤੇ ਸਾਰਾ ਜਿੱਦਾਂ। ਤੇ ਆਹ ਆਪਣਾ ਖੂਹ ਆ। ਤੇ ਹੁਣ ਆਹ ਜਿਹੜਾ ਜਿੱਦਾਂ ਮਸ਼ੀਨ ਆ ਤੇ ਇੰਜਣ ਆ, ਇਹ ਆਪਾਂ ਦੇ ਦੇਣੇ ਆ। ਕਿਉਂ? ਕਿਉਂਕਿ ਹੁਣ ਪਸ਼ੂ ਤਾਂ ਰੱਖ ਨਹੀਂ ਹੋਣੇ, ਜਿਸ ਹਿਸਾਬ ਨਾਲ ਸਿਹਤ ਰਹਿੰਦੀ ਆ ਨਾ, ਪਸ਼ੂ ਤਾਂ ਰੱਖ ਨਹੀਂ ਹੋਣੇ। ਇਸ ਹਿਸਾਬ ਨਾਲ ਇੰਜਣ ਦੋਨੇ ਚੀਜ਼ਾਂ ਦੇ ਹੀ ਦੇਣੀਆਂ। ਦੇਖੋ ਕਿੱਦਾਂ ਹੋ ਗਿਆ, ਕਿੰਨੀ ਸਾਫ਼ ਸਫਾਈ ਹੁੰਦੀ। ਜਿਹੜੇ ਪਹਿਲਾਂ ਸਾਡੀਆਂ ਵੀਡੀਓ ਦੇਖਦੇ ਸੀਗੇ। ਆਹ ਇੰਜਣ ਆ, ਹਜੇ ਨਵਾਂ ਹੀ ਇੰਜਣ, ਮਤਲਬ ਸਾਰਾ ਕੁਛ ਇਹਦਾ ਬਣਾਇਆ ਆਪਾਂ, ਜੋ ਟੈਂਕੀ ਟੂੰਕੀ ਸਾਰਾ ਕੁਛ ਇੱਥੇ ਖਰਾਬ ਹੀ ਹੋ ਜਾਣਾ ਗਲ ਕੇ। ਤੇ ਉਹ ਮਸ਼ੀਨ ਉਹ ਵੀ ਐਨ ਨਵੀਂ ਆ ਹਜੇ, ਕੋਈ ਕੋਈ ਇੱਦਾਂ ਦਾ ਨੀਗਾ, ਸਾਲ ਕੀ ਚੱਲੀ ਆ।
ਆਹ ਅੱਠ ਦਸ ਜਿੱਥੇ ਪਊ ਹੁੰਦੇ ਹੁਣ ਖਾਲੀ ਪਿਆ। ਪਹਿਲਾਂ ਮੈਂ ਬਥੇਰਾ ਜ਼ੋਰ ਲਾਇਆ, ਬਹੁਤ ਵੀਰਾਂ ਦੇ ਤਰਲੇ ਕੀਤੇ ਵੀ ਕੋਈ ਨਾ ਕੋਈ ਵੀਰ ਆਵੇ ਤੇ ਚਲੋ ਇੱਥੇ ਜਿੱਦਾਂ ਆਪਣੀ ਰਿਹਾਇਸ਼ ਰੱਖ ਲਵੇ, ਚੌਵੀ ਘੰਟੇ ਬੱਤੀ ਆ, ਮਸ਼ੀਨ ਇੰਜਣ ਦੇ ਦਾਂਗੇ, ਪੱਠੇ ਦੇਵਾਂਗੇ, ਥਾਂ ਵੀ ਚਲੋ ਸਾਰਾ ਕੁਛ ਹੈਗਾ ਹਨਾ।
ਪੱਖੇ ਲੱਗੇ ਹੋਏ ਆ। ਹਾਂ,
ਪੱਖੇ ਵੀ ਆਦੇ ਛੱਤ ਤੇ ਹਜੇ ਉੱਦਾਂ ਹੀ ਆ, ਦੇਖ ਲਓ। ਹੁਣ ਤਾਂ ਉਹ ਲੈਂਟਰ ਦੇ ਵੀ ਪਾਚੇ ਜਿਹੇ ਲਿਖ ਡਿੱਗਣ ਲੱਗ ਪਏ ਤਾਂ ਜਦੋਂ ਕੋਈ ਰਿਹਾਇਸ਼ ਖਤਮ ਹੋ ਜਾਵੇ ਹਨਾ। ਪਰ ਕੋਈ ਸਾਰੇ ਵੀਰ ਮੈਨੂੰ ਮੈਸੇਜ ਕਰ ਦਿੰਦੇ, ਵੀਰ ਕਿਸੇ ਨੂੰ ਰੱਖਣ ਲੈ, ਵੀਰ ਮੈਂ ਬਹੁਤ ਕੋਸ਼ਿਸ਼ ਕਰਦਾ ਵੀ ਕੋਈ ਨਾ ਕੋਈ ਇੱਥੇ ਰੱਖੇ, ਹੁਣ ਵੀ ਆ ਜਾਵੇ ਵੀ ਸਾਰਾ ਕੁਛ ਇੱਥੇ ਫ੍ਰੀ ਆ, ਆਪਣਾ ਰੱਖੇ ਜੋ ਮਰਜ਼ੀ, ਤੇ ਚੱਲ ਇੰਨੇ ਨਾਲ ਸਾਫ ਸਫਾਈ ਵੀ ਹੁੰਦੀ ਰਹੂਗੀ।
ਹੁਣ ਵੀ ਆ ਜਾਵੇ ਕੋਈ, ਹੁਣ ਵੀ ਆ ਲਵੇ।
ਤੇ ਅੰਦਰ ਵੀ ਬੂਹੇ ਉੱਦਾਂ ਹੀ ਜਿੰਦੇ ਲੱਗੇ ਆ, ਅੰਦਰਲਾ ਅੰਦਰ ਸਮਾਨ ਪਿਆ, ਬਾਹਰ ਬਾਹਰ ਪਿਆ। ਤੇ ਫਿਰ ਮੈਂ ਹਾਲੇ ਤੇ ਦੇਤੀ ਸੀ ਐਂਤੀ, ਝੋਨਾ ਇੱਥੇ ਲੱਗਾ ਆ, ਅੱਗੇ ਪੱਠੇ ਬੀਜੀ ਦੇ ਐਂਤੀ ਆ, ਝੋਨਾ ਲੱਗ ਗਿਆ ਸਾਰੇ ਇੱਦਾਂ ਠੇਕੇ ਦੇ ਸੱਚ, ਮਤਲਬ ਸਾਰਾ ਝੋਨਾ ਲੱਗਾ।
ਹਾਲੇ ਤੇ ਕਿ ਠੇਕੇ ਤੇ?
ਤੇ
ਚਲੋ ਹੁਣ ਚੱਲੀਏ ਫੇਰ, ਉੱਥੇ ਘਰੇ ਵੀ ਫੋਨ ਆਉਣ ਲੱਗ ਪੈਣਾ, ਮੋਟਰ ਖਰਾਬ ਆ, ਉਹਨਾਂ ਨੇ ਬਣਾਉਣ ਸਮਾਨ ਲੈਣ ਜਾਣਾ ਸਾਰਾ।
ਆਹੋ ਸੱਚ ਆ, ਜੋ ਵੀ ਸਮਾਨ ਸਮੂਨ ਲਿਆ ਕੇ ਦੇਣਾ ਤੇ ਆ ਜਾਓ।
ਖੂਹ 'ਤੇ ਮੱਥਾ ਟੇਕਣ ਤੋਂ ਬਾਅਦ ਅਸੀਂ ਆਏ ਆਪਣੇ ਜਠੇਰਿਆਂ 'ਤੇ ਮੱਥਾ ਟੇਕਣ। ਬਾਬਾ ਨਾਨਕ ਚੰਦ, ਧੰਨ ਧੰਨ ਬਾਬਾ ਨਾਨਕ ਚੰਦ ਸਿੰਘ ਜੀ। ਜੋਤ 'ਚ ਘੇ ਪਾਉਣਾ ਹੈ, ਇੱਥੇ ਜੋਤ 'ਚ ਆਉਂਦੀ ਹੈ। ਹੁਣ ਅਸੀਂ ਆ ਗਏ ਹਾਂ ਘਰ ਤੇ ਹੁਣ ਮੋਟਰ ਵਾਲਿਆਂ ਦਾ ਵੀ ਫੋਨ ਆਇਆ ਆ, ਹੁਣ ਸਮਾਨ ਲੈਣ ਜਾਣਾ ਇਹਨਾਂ ਨੇ। ਆਹ ਸਾਡੀ ਮਾਣੋ ਬੈਠੀ ਅੱਜ ਮੇਰੇ ਨਾਲ ਗੁੱਸੇ ਹੋ ਗਈ ਸੀ ਸਵੇਰੇ। ਮਾਣੋ, ਇਹ ਮੇਰੀ ਮਾਣੋ, ਮਾਣੋ ਕੀ ਕਰਦੀ ਸੀ ਬੁੱਗੇ? ਬੋਲ ਬੋਲ, ਕੀ ਮਾਮਾ ਕਰਦੀ ਸੀ? ਕੋਈ ਕੰਮ ਹੀ ਕਰ ਲੈਂਦੀ ਆਉਂਦਿਆਂ ਨੂੰ ਹੈ ਨਾ ਤਾਂ ਕੀ ਹੋਇਆ? ਮੈਨੂੰ ਤੇਰੀ ਭਾਸ਼ਾ ਨਹੀਂ ਪਤਾ, ਮੈਨੂੰ ਪਤਾ ਤੂੰ ਕਹਿੰਦੀ ਖੋਲ, ਮੈਂ ਤੈਨੂੰ ਖੋਲਣਾ ਨਹੀਂ ਹਲੇ। ਇਹ ਤਾਂ ਮਿਸਤਰੀਆਂ ਨੇ ਆਉਣਾ, ਤੂੰ ਤਾਂ ਪਾ ਲੈਣਾ ਖਲਾਰਾ ਆ ਤੇ ਉੱਧਰ ਸਮਾਨ ਪਿਆ ਥੋੜਾ ਜਿਹਾ। ਹੂੰ
ਮੈਂ ਕਿਹਾ ਆਉਣੇ ਹੀ ਸਮਾਨ ਲੈ ਆਈਏ ਮੋਟਰ ਦਾ।
ਚਲੋ ਠੀਕ ਹੈ, ਲੈ
ਸਾਰੇ ਭਾਈ ਨਵੇਂ।
ਸਮਾਨ ਲੈ ਆਂਦਾ ਤੇ ਹੁਣ ਮੋਟਰ ਦਾ ਕੰਮ
ਲਿਫਾਫਾ ਹੈਗਾ ਕੋਈ?
ਇੰਨੀਆਂ ਵਧੀਆ ਨਾੜੋ ਹੌਲੀ ਕੰਮ ਰੱਖਾਂ।
ਕਰਤਾ ਸ਼ੁਰੂ। ਨਵੀਂ ਮੋਟਰ ਲਿਆਂਦੀ, ਸਾਰਾ ਕੁਝ ਨਵਾਂ ਹੀ ਲਿਆਂਦਾ, ਸਟਾਰਟਰ ਵੀ ਨਵਾਂ ਹੀ ਲਿਆਂਦਾ।
ਉਹੀ ਤਾਂ ਗੱਲ, ਹੁਣ ਜਿੱਥੇ ਇੰਨੇ ਲਾਏ ਇਹਦੇ ਬੋਪਾ ਰਾਏ ਲੈ ਆਂਦਾ ਤੂੰ ਨਾਟਕ ਹੀ ਕਰ।
ਪੁਰਾਣੀ ਆ ਪਈ ਆ ਨਾ। ਹੂੰ, ਲਵੇਟੀ ਆ ਇਹ, ਮਾਣੋ ਨਹੀਂ ਹੜਦੀ ਅੱਜ।
ਲੈ ਬਾਬੇ, ਹੁਣ ਸਾਰਾ ਸਮਾਨ ਨਵਾਂ ਲਿਆਉਣਾ ਪਿਆ। ਆਹ ਬੂਪਰ ਵਾਲਾ ਲੈ ਆਂਦਾ ਦੂਜਾ ਸਟਾਰਟਰ, ਕਿਉਂਕਿ ਆਹ ਸਟਾਰਟਰ ਹੁਣ ਖਰਾਬ ਹੀ ਹੋ ਗਿਆ, ਦੇਖੋ ਕੀ ਹਾਲਤ। ਤੇ ਆਹ ਮੋਟਰ ਨਵੀਂ ਲੈ ਆਂਦੀ, ਹੁਣ ਨਵੀਂ ਭਰਾ ਦੇਣੀ। ਮੈਂ ਕਿਹਾ ਦੇਖੀ ਜੂ ਘੜੀ ਮੁੜੀ। ਇੱਥੇ ਬਾਨੀ ਆਪਣੀ ਥੜੀ ਦੇ ਵਿੱਚ ਹੀ ਆ ਪੌਡਾ ਜਿਹਾ ਬਣਿਆ, ਤਾਂ ਦਸ ਦਾ ਪੈਪ ਵੀ ਹੁਣ ਪਾ ਦੇਣਾ। ਇਹਨੂੰ ਕਹਿੰਦੇ ਆ ਜਦੋਂ ਖਰਚਾ ਆਉਂਦਾ ਇੱਕਦਮ ਆਉਂਦਾ ਕਿ ਨਹੀਂ? ਸੋਚੇ ਸੋਚ ਨਾ ਹੋਣੀ। ਇੱਥੋਂ ਕਾਲੂ ਕਹਿੰਦੇ ਹੁੰਦੇ ਕਿ ਨਹੀਂ, ਜਿੱਥੇ ਲੱਗਣੇ ਉੱਥੇ ਹੀ ਲੱਗਣੇ ਕਿ ਨਹੀਂ?
ਹਾਂਜੀ ਹਾਂਜੀ ਭਾਜੀ। ਹੋਰ ਸਹੀ ਗੱਲ ਹੈ ਜੀ, ਖਰਚਾ ਬਹੁਤ।
ਕਾਲੂ ਦਾ ਸ਼ੁਰੂ ਹੀ ਨਹੀਂ ਪਿਆਰ ਹੈਗਾ ਪੈਸਿਆਂ ਦਾ, ਜੇਬੀ 'ਚ ਰੱਖਣੇ ਨਹੀਂ, ਨਾ ਰਹਿਣ ਦੇਣੇ ਕਾਲੂ ਨੇ।
ਹੋਰ ਜੀ, ਕੀ ਕਰਨਾ ਕੀ ਕਰਨਾ ਵਾ।
ਹਾਂ ਕਿ ਨਹੀਂ? ਪੈਸਿਆਂ ਬਾਰੇ ਕੀ ਕਹਿਣਾ ਚਾਹੁੰਦਾ ਕਾਲੂ ਤੂੰ?
ਪੈਸਿਆਂ ਦਾ ਪੈਸਾ ਹੈ ਹੀ ਨਹੀਂ ਭਾਜੀ, ਕਹਿਣਾ ਕੀ ਆ।
ਪੈਸਿਆਂ ਬਾਰੇ ਕਹਿਣਾ ਕੀ ਆ ਕਹਿੰਦਾ।
ਪੈਸਾ ਹੈ ਹੀ ਨਹੀਂ ਤੇ ਪੈਸਾ ਕਹਿਣਾ ਕਿ ਪੈਸਿਆਂ ਬਾਰੇ ਗੱਲ ਹੀ ਨਹੀਂ ਕਰਦੀ ਪੈਸਾ ਕੋਈ।
ਇਹ ਵੀ ਗੱਲ ਸਹੀ ਆ, ਆਹ ਗੱਲ ਵਧੀਆ ਕੀਤੀ।
ਬਾਕੀ ਭਾਜੀ ਉਹਨਾਂ ਤੋਂ ਚਾਨਣਾ ਪਵਾਓ ਮਾੜਾ ਜਿਹਾ।
ਚਾਨਣਾ ਉਹ ਪਾਈ ਜਾਂਦੇ ਆ। ਹਾਂ
ਬਿਜ਼ਨਸ ਖੋਲ ਲਿਆ ਲੱਗਦਾ।
ਹੈਂ, ਆਨਲਾਈਨ ਹੁੰਦੀ ਆ ਦੂਜੀ ਸ਼ਾਪਿੰਗ,
ਸ਼ਾਪਿੰਗ ਹੁੰਦੀ ਕਿ ਡਿਲੀਵਰੀਆਂ ਕਰਦਾ?
ਡਿਲੀਵਰੀਆਂ। ਇੱਧਰ ਪੰਜ ਸੱਤ ਪਜਾਮੇ, ਉਹ ਹੋਡੀਆਂ ਸੌਡੀਆਂ ਸੱਟਤੀਆਂ, ਲੋਅਰ ਸੱਟ ਤੇ ਉਹ ਦੁਕਾਨ 'ਚ ਹੀ।
ਅੱਛਾ। ਹੂੰ। ਕਿੱਥੇ? ਰਾਹ 'ਚ ਸੁੱਟੀ ਜਾਂਦਾ ਬਾਪੂ। ਉਹ ਹੈਰੀ ਬੈਠਾ ਆ ਗਿਆ ਆ ਵੀ।
ਲੈ ਬਈ, ਤੇ ਆਪਣੇ ਹੁਣ ਪਾਣੀ ਵਧੀਆ, ਦੋ ਅੱਗੇ ਡੇਢ ਦੀ ਮੋਟਰ ਸੀ, ਹੁਣ ਦੋ ਦੀ ਨਵੀਂ ਪੈ ਗਈ, ਵਧੀਆ ਪਾਣੀ ਆਉਂਦਾ। ਚਲੋ ਮੇਰੇ ਖਿਆਲ ਨਾਲ ਸਤਾਰਾਂ ਅਠਾਰਾਂ ਸਾਲ ਹੋ ਗਏ ਸੀ ਮੋਟਰ ਪਈ ਨੂੰ, ਹੈਰੀ ਦੇ ਜਨਮ ਤੋਂ ਪਹਿਲਾਂ ਦੀ ਪਾਈ ਸੀ,
ਅਠਾਰਾਂ ਸਾਲ ਜਦੋਂ ਆਪਣਾ ਵਿਆਹ ਹੋਇਆ ਸੀ। ਜਦੋਂ ਆਪਾਂ ਵਿਆਹ ਹੋਇਆ ਸੀ ਉਹ ਤੋਂ ਦੋ ਮਹੀਨੇ ਬਾਅਦ।
ਦੋ ਮਹੀਨੇ ਬਾਅਦ, ਮਤਲਬ ਹੈਰੀ ਦੇ ਜਨਮ ਤੋਂ ਪਹਿਲਾਂ ਦੀ ਆ, ਹਨਾ।
ਹੂੰ। ਹੂੰ।
ਤੇ ਇਹ ਅੱਠ ਚ ਹੋਇਆ ਸੀ, ਤੇ ਕਦੋਂ ਦੀ ਹੁਣ ਕਾਂ ਕਰਕੇ ਬਦਲ ਦਿੱਤੀ।
ਇਹ ਅੱਠ ਚ ਹੋਇਆ ਸੀ।
ਬਹੁਤ ਮੋਟਰ ਨੇ ਸਾਥ ਨਿਭਾਇਆ, ਤੇ ਉਹਨੂੰ ਹੁਣ ਵਧੀਆ ਪਾਲਚ ਪੂਲਚ ਕਰਕੇ ਮਿਊਜ਼ੀਅਮ 'ਚ ਰੱਖ ਲੈਣੀ। ਅੱਜ ਕਹਿੰਦੇ ਹੁੰਦੇ ਮਿਊਜ਼ੀਅਮ 'ਚ।
ਮਿਊਜ਼ੀਅਮ। ਹੂੰ। ਹੁਣ ਸਾਡੇ ਨਵੀਂ ਮੋਟਰ ਰੱਖ ਹੋ ਗਈ ਆ ਤੇ ਅਸੀਂ ਦੀਵਾ ਬੱਤੀ ਵੀ ਕਰਤਾ ਆ ਉੱਥੇ।
ਤੇ ਹਾਂ, ਜੋ ਉੱਥੇ ਜਿੱਦਾਂ ਮਤਲਬ ਦੀਵਾ ਵੀ ਜਗਾਇਆ, ਕਿਉਂਕਿ ਆਪਣੇ ਖਵਾਜਾ ਪੀਰ ਦੇ ਵੀ ਦੀਵਾ ਜਗਾਈਦਾ। ਤੇ ਹੋਰ ਫਿਰ ਨੈਕਸਟ ਬਲੌਗ ਦੇ ਵਿੱਚ ਹੁਣ ਡੇਲੀ ਬਲੌਗ ਆਈ ਜਾਣੇ, ਬਸ ਹੁਣ ਦੇਖੀ ਜਾਓ ਤੇ ਸ਼ੇਅਰ ਕਰੀ ਜਾਇਆ ਕਰੋ। ਘਰੇਲੂ ਬਕੌਲ ਆਉਂਦੇ ਆ।
ਤੁਸੀਂ ਵਿੱਚ ਦਿਸੇ ਨਹੀਂ, ਤੁਸੀਂ ਫੇਰ ਦੱਸੋ ਹਨਾ ਵੀ ਦੁਕਾਨੇ ਚਲ ਗਏ ਸੀ ਮੁੜ ਕੇ ਫੇਰ ਬਲੌਗ 'ਚ।
ਆਹੋ, ਫਿਰ ਦੁਕਾਨ ਵੀ ਖੋਲ੍ਹਣੀ ਸੀ, ਜਿੱਦਾਂ ਆਪਣੇ ਕਈ ਕਸਟਮਰਾਂ ਨੂੰ ਹਜੇ ਨਹੀਂ ਪਤਾ। ਐਤਵਾਰ ਥੋੜ੍ਹੇ ਜਿਹਾ ਲੇਟ ਖੋਲ੍ਹੀ ਦੀ ਆ। ਫਿਰ ਫੋਨ ਆਉਣ ਲੱਗ ਪਏ ਸੀ, ਫਿਰ ਹੈਰੀ ਨੂੰ ਵੀ ਭੇਜਿਆ ਸੀ, ਫਿਰ ਮੈਂ ਵੀ ਗਿਆ ਸੀ, ਹੈ ਨਾ। ਅਤੇ ਥੋੜ੍ਹਾ ਚਿਰ ਤੇ ਹੁਣ ਵਾਪਸ ਆ ਗਏ ਹਾਂ।
ਹੂੰ।
ਅਤੇ ਅੱਜ ਆਉਂਦੇ ਹੋਏ ਅਸੀਂ ਆਪਣੀ ਭਿੰਡੋ ਲਈ, ਉਹਦੇ ਲਈ ਹੱਡੀ ਵੀ ਲੈ ਕੇ ਆਏ ਹਾਂ।
ਆਹ ਦੇ
ਨਾ ਉਹਨੇ ਰੋਟੀ ਖਾਧੀ ਨਾ ਵਾਸਤਾ, ਹੱਡੀ ਚੱਬੀ ਜਾਂਦੀ ਨਾ ਮੁੱਕਦੀ ਆ।
ਮਾਣੋ, ਮਾਣੋ ਆ, ਉਹਨੂੰ ਤਾਂ ਚਾਅ ਚੜਿਆ ਪਿਆ ਆ ਹਨਾ।
ਨਾ ਉਹ ਛੱਡਦੀ ਆ। ਉਹ ਕਦੀ ਇੱਧਰ ਲੈ ਜਾਂਦੀ, ਕਦੀ ਇੱਧਰ, ਮੂੰਹ ਦੁਖਣ ਲੱਗ ਪੈਂਦਾ, ਫਿਰ ਸਾਹ ਲੈਣ ਲੱਗ ਪੈਂਦੀ ਆ,
ਉਹ ਫੇਰ ਲਾਗੇ ਪਾਣੀ ਰੱਖਿਆ ਆ ਥੋੜਾ ਜਿਹਾ, ਉਹ ਪੀ ਲੈਂਦੀ ਆ, ਫੇਰ ਸ਼ੁਰੂ ਹੋ ਜਾਂਦੀ ਆ।
ਹਨਾ।
ਅੱਗੇ ਨਿੱਕੀ ਸੀ ਜਦੋਂ, ਉਦੋਂ ਵੀ ਲਿਆਂਦੇ ਸੀ।
ਇਹ ਹੈਰੀ ਕੀ ਖਾਣ ਡਿਆ?
ਸੇਵੀਆਂ।
ਹੈਰੀ ਸੇਵੀਆਂ ਖਾਂਦਾ ਆ। ਸੇਵੀਆਂ ਬਣਾਈਆਂ ਨਹੀਂ, ਉਹ ਫੇਰ ਬਣਾਈਆਂ ਨਹੀਂ ਸੀ ਆਪਾਂ ਅੱਜ ਗੁੱਗਾ ਪੂਜ ਕੇ ਆਏ ਸੀਗੇ।
ਗੁੱਗੇ ਦੀਆਂ। ਹੂੰ ਨਾਲੇ ਦੱਸਿਓ ਸਾਰੇ ਜਣੇ ਮੈਸੇਜ ਕਰਕੇ ਕਿਹਨਾਂ ਕਿਹਨਾਂ ਦੇ ਮਤਲਬ ਕਿੱਥੇ ਕਿੱਥੇ ਗੂਗਾ ਪੂਜ ਹੁੰਦਾ, ਕਿਹੜੇ ਕਿਹੜੇ ਮਤਲਬ ਵੀਰ ਭੈਣ ਗੂਗਾ ਪੂਜਦੇ ਆ, ਜਾਂ ਪਹਿਲਾਂ ਤੋਂ ਜਿਨ੍ਹਾਂ ਦੇ ਬਜ਼ੁਰਗ ਮਾਂ ਪਿਓ ਇਹ ਚੀਜ਼ਾਂ ਕਰਦੇ ਆ।
ਉਹ ਫੇਰ
ਹੁਣ ਕਈਆਂ ਨੇ ਕਹਿ ਦੇਣਾ ਵੀ ਇਹ ਐਂ ਆ ਜਿਉਂ ਆ, ਪਰ ਜਿਨ੍ਹਾਂ ਪਿੰਡਾਂ ਵਿੱਚ ਹੈਗੇ ਆ ਉਹ ਬਹੁਤ ਚੰਗੀ ਤਰ੍ਹਾਂ ਇਹਨਾਂ ਚੀਜ਼ਾਂ ਨੂੰ ਮਤਲਬ ਫੋਲੋ ਕਰਦੇ ਆ ਕਿ ਨਹੀਂ।
ਹੂੰ ਉਹ ਦੇ, ਉਹ ਥੱਕ ਕੇ ਪਾਣੀ ਪੀ ਕੇ ਫੇਰ ਆ ਗਈ ਲੈ।
ਉਹ ਗਿੱਲੀ ਕਰਦੀ ਅੱਡੀ ਨੂੰ ਨਾ।
ਹਾਂ, ਦੇਖ ਲਾ ਕਿੱਡੀ ਸ਼ੈਤਾਨ ਆ ਹਨਾ।
ਮੈਨੂੰ ਲੈਪਟਾਪ ਦੇਖ ਕੇ ਫੜ ਕੇ ਇਹਨਾਂ ਦੇਖੋ ਚਲਾਉਣਾ ਨਹੀਂ ਆਉਂਦਾ, ਮੈਨੂੰ ਸਿਰਫ ਫਿਲਮਾਂ ਦੇਖਣੀਆਂ ਆਉਂਦੀਆਂ।
ਨੈਟਫਲਿਕਸ ਖੋਲ ਕੇ ਉਹ ਦੇਖਣਾ।
ਮੈਂ ਉਹ ਖੋਲ ਕੇ ਨੈਟਫਲਿਕਸ 'ਤੇ ਕੋਈ ਫਿਲਮ ਦੇਖ ਲੈਣੀ ਆ। ਤੇ ਆਪਣੀ ਫੇਵਰੇਟ ਫਿਲਮ ਵੀ ਦੱਸਿਓ ਜੇ ਕਿਸੇ ਨੂੰ ਕੋਈ ਹੋਈ। ਤੇ ਓਕੇ ਬਾਏ। ਹੁਣ ਮੈਂ ਵੀ ਥੋੜ੍ਹਾ ਜਿਹਾ ਭਾਰ ਘਟਾਉਣਾ। ਅੱਜ ਮੈਂ ਨੱਚ ਕੇ ਵੀਡੀਓ ਪਾਈ ਇੰਸਟਾਗ੍ਰਾਮ 'ਤੇ, ਮੇਰਾ ਤਾਂ ਢਿੱਡ ਹੀ ਬਹੁਤ ਬਹਿ ਕੇ ਬਾਹਰ ਆ ਗਿਆ, ਤੇ ਇਸ ਕਰਕੇ
ਅੱਗੇ ਪਤਾ ਕੀ ਖੂਹ ਤੇ ਕੰਮ ਕਰਦੇ ਸੀਗੇ ਤੇ ਉਹ ਡੇਲੀ ਜਿੱਦਾਂ ਉਹ ਹੋ ਜਾਂਦਾ ਹੁੰਦਾ ਸੀ ਸਰੀਰ ਦੀ ਕਸਰਤ।
ਆਹੋ ਹੁਣ ਇੱਦਾਂ ਹੁਣ ਥੋੜ੍ਹਾ ਜਿਹਾ ਕਰਦੇ ਸ਼ੁਰੂ। ਪਤਾ ਕੀ ਗੱਲ, ਦਿਮਾਗ ਨਹੀਂ ਹਜੇ ਪੂਰਾ ਸੈੱਟ, ਦਿਮਾਗ ਹੀ ਅਪਸੈਟ ਹੋਇਆ ਇਸ, ਪਤਾ ਨਹੀਂ ਕੀ ਹੋ ਗਿਆ।
ਤੁਸੀਂ ਸੋਚਿਆ ਹੀ ਨਾ ਦਿਮਾਗ ਬਾਰੇ।
ਕਿਉਂ ਨਾ ਸੋਚਾਂ, ਕਿਉਂ ਨਾ ਸੋਚਾਂ, ਸੋਚਣਾ ਪੈਂਦਾ। ਇਹਨੇ ਤਾਂ ਮੇਰੀ ਜ਼ਿੰਦਗੀ ਭਸਨਾ ਭੂਸ ਕਰਤੀ। ਹਜੇ ਮੈਂ ਆਪਣੀ ਸਟੋਰੀ ਤੁਹਾਨੂੰ ਸੁਣਾਉਣੀ ਸੀ ਜਿੱਦਣ ਪੂਰਾ ਦਿਮਾਗ ਆਇਆ।
ਮੰਮੀ, ਤੁਹਾਨੂੰ ਵੀ ਕਹੀ ਜਾਂਦਾ ਪਾਪਾ।
ਕੀ ਕੀ ਕਹਿੰਦਾ?
ਪਤਾ ਨਹੀਂ ਉਹਨੇ ਕੋ ਕਿਹਾ।
ਉਹ ਭਰਾਵਾ ਮੈਂ ਦਿਮਾਗ ਦੀ ਉਹ ਲੜਾਈ ਪਾਉਣ ਲਈ ਕਹਿੰਦਾ ਭਸਨਾ ਭੂਸ, ਤੈਨੂੰ ਕਿਹਾ ਮੈਂ
ਕੀ ਕਿਹਾ? ਆ ਇਹ ਮੁੰਡਾ ਏਡਾ ਅਸਤਰਿਆ ਹਨਾ। ਨਹੀਂ, ਮੈਨੂੰ ਥੋੜੀ ਕਿਹਾ ਵੇ ਤੂੰ ਤੂੰ ਹੈ ਪੂਰਾ ਕਲੇਛੀ ਆ ਓਦਾਂ ਮੁੰਡਿਆ।
ਛਿੰਡੇ ਪਾਉਣਾ, ਛਿੰਡੇ ਪਾਉਣਾ। ਇਹ ਮਿੰਟਾਂ 'ਚ ਜੀ ਲੜਾ ਦਿੰਦਾ ਇਹ
ਵਾਹ ਗਲੇ
ਮੈਂ ਪਾਪਾ ਤੇ ਗਿਆ।
ਏਡਾ।
ਆ ਲੈ ਲੈ ਆ।
ਮੈਂ ਮੈਂ ਦਾਦੀ ਦਾਦਾ ਕਿੰਨੇ ਕੁ ਲੜਾਏ ਓਏ, ਮੈਂ ਲੜਾਉਂਦਾ ਹੀ ਨਹੀਂ। ਪਾਪਾ ਦੇ ਗਿਆ
ਥੱਲੇ ਵੀ ਕੁੰਡੀਆਂ ਫਸਾਈ ਰੱਖਦਾ ਏ ਬੀਬੀ ਭਾਪੇ ਦੀਆਂ।
ਜਦੋਂ ਉਦਾਂ ਕਹਵੇ ਤੇਰਾ ਮੂੰਹ ਸਿਰ, ਮੈਂ ਮੰਮੀ ਤੇ ਗਿਆ, ਤੇ ਹੁਣ ਤੂੰ ਪਾਪਾ ਤੇ ਗਿਆ, ਹੁਣ ਪਾਪਾ ਤੇ ਗਿਆ ਗਈ।
ਆਹੋ।
ਹਾਂ ਚਲੋ ਓਕੇ ਆ, ਬਾਏ ਜੀ। ਚੜ੍ਹਦੀ ਕਲਾ ਚ ਰਹੋ, ਖੁਸ਼ ਰਿਹਾ ਕਰੋ ਤੇ ਬਲੌਗ ਜ਼ਰੂਰ ਸਾਡੇ ਦੇਖੀ ਜਾਇਆ ਕਰੋ ਤੇ ਸ਼ੇਅਰ ਕਰਿਆ ਕਰੋ।
ਹੂੰ।
ਪਤਾ ਕੀ, ਇੱਕ ਹੋਰ ਗੱਲ ਬੇਨਤੀ ਕਰਨੀ ਆ, ਮਸ਼ਹੂਰੀ ਜਿਹੜੀ ਆਉਂਦੀ ਹੁੰਦੀ ਉਹਨੂੰ ਚੱਲਣ ਦਿਆ ਕਰੋ, ਉਹਦੇ ਪੈਸੇ ਆਉਣੇ ਆ। ਮਸੀਂ ਛੇ ਸੱਤ ਹਜ਼ਾਰ ਰੁਪਈਆ ਬਣਦਾ ਆ, ਤਾਂ ਬਣ ਲੈਣ ਦੋ ਥੋੜ੍ਹਾ ਜਿਹਾ, ਕਿਉਂਕਿ ਕੰਮ ਕੁੰਮ ਹੈ ਨਹੀਂ ਗਾ, ਹੁਣ ਮੰਦਾ ਹੀ ਆ, ਤੇ ਇਸ ਲਈ ਠੰਡੇ ਹੀ ਚੱਲਦੇ ਆ ਕੰਮ।
ਕੰਮ ਡੰਡੇ ਹੀ ਆ ਚੱਲਦੇ।
ਹੁਣ ਸਿਆਲਾਂ ਨੂੰ ਜਰਾ ਠੋਕ ਕੇ ਕਰਨਾ ਤੇ ਇੱਕ ਨੰਬਰ ਕੰਮ ਕਰਨਾ ਪੂਰਾ। ਤੁਹਾਨੂੰ ਫੇਰ ਵੱਡੇ ਵੱਡੇ ਆਪਾਂ ਜਿਹੜੇ ਕਮੇਡੀਅਨ ਕਲਾਕਾਰ ਆ, ਜਿੱਦਾਂ ਮਤਲਬ ਗੋਪੀ ਸ਼ੋਕਰ ਹੋਣੀ ਲਾ ਲਓ, ਅਵਤਾਰ ਨਿੱਝਰ ਹੋਣੀ ਲਾ ਲਓ, ਹੋਰ ਸਾਡੇ ਵੀਰ ਆ ਕਈ ਜਿੰਨੇ ਮੈਂ ਹੁਣ ਕਈਆਂ ਨਾਂ ਨਹੀਂ ਗਿਣਾ ਸਕਦਾ, ਸੁੱਖ ਲਾ ਲਓ, ਹੋਰ ਸਾਰੇ ਹੀ ਮੈਂ ਸੱਦਣੇ ਆ ਸ਼ੋਪ ਤੇ, ਪਰ ਉਦਣ ਜਿੱਦਣ ਮਤਲਬ ਆਪਾਂ ਨੂੰ ਲੱਗਾ ਵੀ ਅੱਜ ਸੱਦਣ ਜੋਗੇ ਅਸੀਂ ਹੋ ਗਏ ਆ। ਇੱਕ ਨੰਬਰ ਦੁਕਾਨ ਬਣਾਉਣੀ ਐ ਸਿਆਲ ਸਾਲ ਤੇ ਰੇਟ ਜਾਇਜ਼।
ਹੂੰ।
ਓਕੇ ਬਾਏ, ਤੇ ਚੜ੍ਹਦੀ ਕਲਾ 'ਚ ਰਿਹਾ ਕਰੋ ਤੇ ਮਾਂ ਪਿਓ ਦੀ ਸੇਵਾ ਕਰਿਆ ਕਰੋ ਤੇ ਬਸ ਫੇਰ ਧੰਨ ਧੰਨ ਹੀ ਆ।
ਸਤਿ ਸ੍ਰੀ ਅਕਾਲ।
ਮਾੜੇ ਚੰਗੇ ਦਿਨ ਹੁਣ ਹਾਸਾ ਸੋਚਾ ਮਰੂ ਮਰੂ ਨਾ ਕਰੀ ਜਾਇਆ ਕਰੋ, ਨਹੀਂ ਤੇ ਜੇ ਮਰੂ ਮਰੂ ਨਾ ਤੁਸੀਂ ਸੁਣਨਾ ਮੇਰੇ ਤੋਂ ਇਦਾਂ ਦੇ ਬਲੌਗ ਆ, ਮੈਂ ਸਾਰੇ ਬਲੌਗ ਦੋ ਦੋ ਘੰਟੇ ਮਰੂ ਮਰੂ ਹੀ ਕਰੀ ਜਾਵਾਂ ਜੇ ਮੈਂ ਆਪਣੀ ਸਟੋਰੀਆਂ ਸੁਣਾਉਣ ਲੱਗ ਪੈਣੀਆਂ।
ਆਉਂਦੇ ਹੀ ਰਹਿੰਦੇ ਆ।
ਤੂੰ ਕਹਿਣਾ ਹੈ ਸੰਘਾ ਸਾਹਿਬ ਇੰਨੀਆਂ ਮੁਸੀਬਤਾਂ 'ਚ ਵੀ ਤੁਸੀਂ ਹੱਸੀ ਜਾਂਦੇ ਆ।
ਸਹੀ ਗੱਲ।
ਇਸ ਲਈ ਆ ਥੋੜ੍ਹੀ ਕੋਸ਼ਿਸ਼ ਕਰੋ, ਹੱਸੋ ਖੇਡੋ, ਜ਼ਿੰਦਗੀ 'ਚ ਆਏ ਆ, ਹੋਰ ਦੌੜਾਂ 'ਚ ਆਪਾਂ ਲੱਗ ਗਏ ਆ ਤੇ ਪਰਮਾਤਮਾ ਨੂੰ ਚੇਤੇ ਕਰੋ। ਓਕੇ ਬਾਏ, ਚੜ੍ਹਦੀ ਕਲਾ ਰਹੋ ਤੇ ਖੁਸ਼।